ਨਹੀਂ ਨਹੀਂ, ਉਹ ਤਾਂ ਜਿਹੜਾ ਇਹ ਤਾਂ ਮੈਨੂੰ ਪਤਾ ਕਿਉਂਕਿ ਮੇਰੇ ਕੋਲ ਮਹਿਕਮਾ ਰਿਹਾ ਕਿ ਅਸੀਂ ਇਹਦਾ ਕਰਦੇ ਰਹਿੰਦੇ ਹਾਂ ਕਿ ਕਿੰਨੀਆਂ ਚੀਜ਼ਾਂ ਜਿਹੜੀਆਂ ਮਤਲਬ ਮਿਲਾਵਟੀ ਆ ਰਹੀਆਂ ਆ, ਕਿੰਨਾ ਮਤਲਬ ਜਿਹੜਾ ਦੁੱਧ ਆਪੇ ਬਣਾ ਕੇ ਲੈ ਆਉਂਦੇ ਆ, ਇਹ ਚੀਜ਼ਾਂ ਦਾ ਪਤਾ ਹੈ।
ਸਿੰਥੈਟਿਕ ਮਿਲਕ ਬਣਦਾ ਜੀ।
ਇੱਥੇ ਬਹੁਤ ਸਾਰਾ ਸਾਡਾ ਹੈਲਥ ਡਿਪਾਰਟਮੈਂਟ ਜਿਹੜਾ ਉਹ ਇੱਥੇ ਬਹੁਤ ਲੰਬੀ ਚੌੜੀ ਲੜਾਈ ਜਿਹੜੀ ਲੜ ਰਿਹਾ, ਪਹਿਲਾਂ ਵੀ ਲੜੀ ਆ, ਹੁਣ ਵੀ ਲੜ ਰਹੇ। ਦੀਵਾਲੀ ਦੇ ਲਾਗੇ ਥੋੜ੍ਹਾ ਜਿਹਾ ਹੁੰਦਾ ਕਿ ਉਦੋਂ ਕਿਉਂਕਿ ਬਹੁਤ ਜ਼ਿਆਦੀਆਂ ਮਠਿਆਈਆਂ, ਸਵੀਟਸ ਵਗੈਰਾ ਬਣਦੀਆਂ, ਉਦੋਂ ਇਹਨਾਂ ਦੀ ਮਤਲਬ ਜਿਹੜੀ ਉਹ ਵੱਧ ਜਾਂਦੀ ਹੈ। ਪਰ ਬਾਕੀ ਅਸੀਂ ਕਿਸੇ ਨੂੰ ਵੀ ਜਿਹੜਾ ਜੇ ਕੋਈ ਬੰਦਾ ਮਤਲਬ ਦੁੱਧ ਪ੍ਰੋਡਕਟ ਦੇ ਵਿੱਚ ਮਿਲਾਵਟ ਕਰਦਾ ਤੇ ਉਹਨੂੰ ਪੰਜਾਬ ਸਰਕਾਰ ਜਿਹੜੀ ਕਿਸ ਤਰ੍ਹਾਂ ਦੀ ਕੋਈ ਮਾਫੀ ਨਹੀਂ ਦਊਗੀ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਬਾਰਡਰ ਬੈਲਟ ਤੇ ਜ਼ਿਆਦਾ ਜੱਟਾਂ ਕੋਲ ਡੇਅਰੀਆਂ ਨਹੀਂ ਹੈਗੀਆਂ, ਫਿਰ ਵੀ ਡਰਮਾਂ ਦੇ ਡਰਮ ਦੁੱਧ ਨਕਲੀ ਬਣਾਉਂਦੇ, ਕੀ ਉੱਤੇ ਕੋਈ ਕਾਰਵਾਈ ਕੀਤੀ ਜਾਏਗੀ
ਨਹੀਂ ਜੀ, ਮੇਰਾ ਮੇਰਾ ਖਿਆਲ ਹੈ ਕਿ ਜਿਹੜਾ ਇਹ ਕਹਿਣਾ ਕਿ ਬਾਰਡਰ ਬਾਰਡਰ ਬੈਲਟ ਦੇ ਉੱਤੇ ਨਹੀਂ ਗਿਆ, ਸ਼ਾਇਦ ਤੁਹਾਡੇ ਕੋਲ ਪੂਰੀ ਇਨਫੋਰਮੇਸ਼ਨ ਨਹੀਂ ਗੀ। ਮੇਰਾ ਹਲਕਾ ਅਜਨਾਲਾ ਬਾਰਡਰ ਬੈਲਟ ਤੇ ਆ, ਬਹੁਤ ਵੱਡੇ ਵੱਡੇ ਸਾਡੇ ਡੇਅਰੀ ਫਾਰਮ ਆ ਉੱਥੇ, ਹਰ ਕਿਸਾਨ ਕੋਲ ਚੰਗੀਆਂ ਵਧੀਆ ਨਸਲੀ ਗਊਆਂ ਤੇ ਨਸਲੀ ਮੱਝਾਂ ਨੇ। ਕੋਈ ਜਿਹੜਾ ਵੇਖੋ ਮਿਲਾਵਟ ਕਰਦਾ ਉਹਦੇ ਲਈ ਕੋਈ ਏਰੀਏ ਦਾ ਨਹੀਂ ਹੈ। ਮਿਲਾਵਟ ਕਰਨ ਵਾਲੇ ਤਾਂ ਸ਼ਹਿਰ 'ਚ ਬੈਠੇ ਬਣਾਈ ਜਾਂਦੇ ਆ, ਉਹਨਾਂ ਨੂੰ ਉੱਥੋਂ ਬਾਰਡਰ ਤੇ ਲਿਆਉਣ ਦੀ ਲੋੜ ਹੀ ਨਹੀਂ, ਉਹ ਤਾਂ ਸ਼ਹਿਰ 'ਚ ਬੈਠੇ ਇੱਥੇ ਗ- ਗੜਬੜ ਕਰ ਦਿੰਦੇ ਆ ਕੰਮ। ਇਸ ਕਰਕੇ ਬਾਰਡਰ ਦੀ ਇਹਦੇ ਨਾਲ ਕੋਈ ਤਅੱਲਕ ਵਾਸਤਾ ਨਹੀਂਗਾ। ਜਿਹੜਾ ਵੀ ਬੰਦਾ ਡੁਪਲੀਕੇਟ ਪ੍ਰੋਡਕਟ ਬਣਾਉਂਦਾ, ਜਿਹੜਾ ਵੀ ਬੰਦਾ ਨਕਲੀ ਪ੍ਰੋਡਕਟ ਬਣਾਉਂਦਾ, ਉਹਦੇ ਖਿਲਾਫ ਪੰਜਾਬ ਸਰਕਾਰ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਕਰੂਗੀ। ਲੋਕਾਂ ਦੀ ਸਿਹਤ ਦੇ ਨਾਲ ਪੰਜਾਬ ਸਰਕਾਰ ਕਿਸੇ ਨੂੰ ਖਿਲਵਾੜ ਨਹੀਂ ਕਰ ਦਊ।
ਧਾਲੀਵਾਲ ਸਾਹਿਬ, ਬੀਜੇਪੀ ਲੀਡਰ ਅਸ਼ਵਨੀ ਸ਼ਰਮਾ ਦਾ ਬਿਆਨ ਆਇਆ ਕਿ ਹੁਣ ਬੱਸਾਂ ਦੇ ਵਿੱਚ ਵੀ, ਪੰਜਾਬ ਰੋਡਵੇਜ਼ ਬੱਸ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਪੁਰਾਣਾ ਦੌਰ ਅੱਸੀ ਪਚਾਨਵੇਂ ਦਾ ਦੌਰ ਦੁਬਾਰਾ ਆ ਚੁੱਕਾ ਪੰਜਾਬ ਦੇ ਵਿੱਚ।
ਨਹੀਂ, ਉਹ ਤਾਂ ਉਹਨਾਂ ਦੀ ਉਹਨਾਂ ਦੀ ਸੋਚ ਇਦਾਂ ਦੀ ਹੈ ਕਿ ਜਿਹੜੇ ਲੋਕ ਇਹ ਸਮਝਦੇ ਆ ਕਿ ਅੱਸੀ ਪਚਾਸੀ ਵਾਲਾ ਦੌਰ ਆ ਗਿਆ, ਇਦਾਂ ਦੀ ਕੋਈ ਗੱਲ ਨਹੀਂ ਗੀ। ਜਿਹੜਾ ਵੀ ਕੋਈ ਬੰਦਾ, ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਕਿ ਕੋਈ ਵੀ ਬੰਦਾ ਜਦੋਂ ਇਦਾਂ ਦੀ ਕਾਰਵਾਈ ਕਰਦਾ ਤੇ ਅਸੀਂ ਉਸੇ ਵੇਲੇ ਉੱਤੇ ਸਖਤ ਕਾਰਵਾਈ ਕਰਦੇ ਹਾਂ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਕੁਝ ਸਮਾਜ ਵਿਰੋਧੀ ਤੱਤ ਇਦਾਂ ਦੇ ਆ ਜਿਹੜੇ ਪੰਜਾਬ ਦੀ ਸ਼ਾਂਤੀ ਜਿਹੜੀ ਆ ਉਹ ਖਰਾਬ ਕਰਨੀ ਚਾਹੁੰਦੇ, ਅਮਨ ਕਾਨੂੰਨ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹ ਬਿਲਕੁਲ ਨਹੀਂ ਹੋਣ ਦੇਵਾਂਗੇ।
ਸਾਂਸਦ ਗੁਰਜੀਤ ਔਜਲਾ ਦਾ ਵੀ ਸਰ ਅੱਜ ਮੁੱਦਾ ਚੱਕਿਆ ਉਹਨਾਂ ਨੇ ਸੰਸਦ ਦੇ ਵਿੱਚ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਾ ਹੈ ਵਾ, ਤੁਰੰਤ ਕੇਂਦਰ ਸਰਕਾਰ ਨੂੰ ਦਖਲ ਦੇਣ ਦੀ ਉਹਨਾਂ ਨੂੰ ਲੋੜ ਉਹਨਾਂ ਨੇ ਕਿਹਾ ਵਾ।
ਤੁਸੀਂ ਇਹਦੇ ਬਾਰੇ
ਕੋਈ ਨਹੀਂ, ਉਹਨਾਂ ਦੇ ਕਹਿਣ ਨਾਲ ਤਾਂ ਕੀ ਹੋਣਾ, ਕਹਿਣ ਦਿਓ ਉਹਨਾਂ ਨੂੰ, ਕਹਿਣ ਦਿਓ। ਆਪਾਂ ਜਿਹੜਾ ਲਾਅ ਐਂਡ ਆਰਡਰ ਦਾ ਮੁੱਦਾ ਬਿਲਕੁਲ ਸਹੀ ਆ, ਗੁਰਜੀਤ ਔਜਲੇ ਦੇ ਕਹਿਣ ਨਾਲ ਕੋਈ ਵੱਧ ਨਹੀਂ ਜਾਣਾ, ਕੋਈ ਘੱਟ ਨਹੀਂ ਜਾਣਾ, ਸਮਝਦੇ ਕਿ ਨਹੀਂ ਗੱਲ? ਜਿਹੜੇ ਲਾਅ ਐਂਡ ਆਰਡਰ ਦੇ ਮੁੱਦੇ ਜਿੰਨਾ ਕਰਕੇ ਉਹ ਕਹੇ ਨਾ ਵੀ ਇਹ ਕਾਂਗਰਸ ਨੇ ਪੈਦਾ ਕਰਕੇ ਇੰਨਾ ਕੰਮ ਗੜਬੜ ਕਰਤਾ, ਇਹ ਵੀ ਨਾਲ ਉੱਥੇ ਚੁੱਕੇ ਨਾ ਆਪਣਾ ਕਿ ਸਾਡੀਆਂ ਸਰਕਾਰਾਂ ਨੇ ਬੇੜਾ ਗਰਕ ਕੀਤਾ ਪੰਜਾਬ ਦਾ। ਜਦੋਂ ਤੁਸੀਂ ਗੱਲ ਕਹਿੰਦੇ ਹੋ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਿਆ ਕਰੋ। ਇਹ ਇੱਕ ਬੋਲ ਕੌਣ ਰਿਹਾ ਕਾਂਗਰਸੀ, ਜਿਨ੍ਹਾਂ ਦੇ ਸਰ ਆਪਰੇਸ਼ਨ ਬਲੂ ਸਟਾਰ, ਜਿਨ੍ਹਾਂ ਦੇ ਰਾਜ 'ਚ ਸਿੱਖਾਂ ਦੇ ਕਤਲੇਆਮ ਹੋਏ, ਉਹ ਅੱਜ ਬੰਦੇ ਸਾਨੂੰ ਸਬਕ ਸਿਖਾ ਰਹੇ ਆ। ਕੋਈ ਇਦਾਂ ਦੀ ਗੱਲ ਨਹੀਂ, ਲਾਅ ਐਂਡ ਆਰਡਰ ਦੇ ਉੱਤੇ ਸਾਡੀ ਸਰਕਾਰ ਨੇ ਬਿਲਕੁਲ ਨਿਗਾਹ ਰੱਖੀ ਆ, ਕਿਸੇ ਵੀ ਬੰਦੇ ਨੂੰ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਭੰਗ ਨਹੀਂ ਕਰਨੀ।
ਰਵਨੀਤ ਬਿੱਟੂ ਬੜੀ ਪੈਰਵੀ ਕਰ ਰਹੇ ਜੀ ਅੰਮ੍ਰਿਤਪਾਲ ਦੀ। ਕੀ ਲੱਗਦਾ ਤੁਹਾਨੂੰ ਬੀਜੇਪੀ ਦਾ ਕੀ ਡਬਲ ਸਟੈਂਡਰਡ ਹੈ, ਕੀ ਹੈ?
ਉਹ ਬਿੱਟੂ ਦਾ ਤਾਂ ਯਾਰ ਪਤਾ ਹੀ ਨਹੀਂ ਲੱਗਦਾ ਉਹ ਕੀ ਕਰਦਾ।
ਹੂੰ।
ਇਹ ਬੀਜੇਪੀ ਦੀ ਗੇਮ ਹੈ। ਦੇਖੋ, ਮੈਂ ਤੇ ਬਾਰ-ਬਾਰ ਇਹ ਕਹਿੰਦਾ ਕਿ ਬੀਜੇਪੀ ਹਰ ਢੰਗ ਦੇ ਨਾਲ ਲੱਗੀ ਹੈ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ, ਪੰਜਾਬ ਦੀ ਸਰਕਾਰ ਕਮਜ਼ੋਰ ਹੋਵੇ, ਪੰਜਾਬ ਕਮਜ਼ੋਰ ਹੋਵੇ। ਇਹ ਬੀਜੇਪੀ ਦੇ ਸੋਚ ਹੈ ਦਿੱਲੀ ਦੇ ਬੈਠਿਆਂ ਦੀ। ਉਹ ਕਦੀ ਬਿੱਟੂ ਨੂੰ ਲਾ ਲੈਂਦੇ ਆ, ਕਦੀ ਕਿਸੇ ਨੂੰ ਲਾ ਲੈਂਦੇ ਆ, ਸਭ ਦੇ ਦੀ ਗੱਲ। ਉਹਨਾਂ ਨੇ ਹੁਣ ਤੱਕ ਕਈ ਵਾਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਕਮਜ਼ੋਰ ਹੋ ਜੇ, ਪਰ ਪੰਜਾਬ ਕਮਜ਼ੋਰ ਨਹੀਂ ਹੋਏਗਾ। ਬੀਜੇਪੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਬਿੱਟੂ ਦੇ ਕਹਿਣ ਨਾਲ ਕੀ ਹੋਣਾ ਤੇ ਕੀ ਨਹੀਂ ਹੋਣਾ। ਅਸੀਂ ਪੰਜਾਬੀ ਜਿਹੜੇ ਆ, ਪੰਜਾਬ ਨੂੰ ਮਜ਼ਬੂਤ ਰੱਖਣਾ ਸਾਡੀ ਡਿਊਟੀ ਆ। ਪੰਜਾਬ ਮਜ਼ਬੂਤ ਹੈ, ਪੰਜਾਬ ਮਜ਼ਬੂਤ ਰਹੂਗਾ। ਬੀਜੇਪੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੇ, ਸਾਡੇ ਪੈਸੇ ਡੱਕ ਕੇ ਵੇਖ ਲਏ, ਸਾਡੇ ਕਿਸਾਨ ਮਾਰ ਕੇ ਦੇਖ ਲਏ, ਸਾਡੇ ਕਈ ਬਿੱਲ ਰੋਕ ਕੇ ਵੇਖ ਲਏ, ਕਈ ਕੁਝ ਕੀਤਾ ਬੀਜੇਪੀ ਨੇ, ਪਰ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਯਾਰ, ਪੰਜਾਬ ਨੂੰ ਕੌਣ ਕਮਜ਼ੋਰ ਕਰ ਸਕਦਾ?
ਅੰਮ੍ਰਿਤ
ਦਸਾਂ ਗੁਰੂਆਂ ਦੀ ਧਰਤੀ ਹੈ, ਪੰਜਾਬ ਨਹੀਂ ਕਮਜ਼ੋਰ ਹੋ ਸਕਦਾ ਭਾਵੇਂ ਜੋ ਮਰਜ਼ੀ ਹੋ ਜਾਏ।
ਅੰਮ੍ਰਿਤਪਾਲ ਕਰ ਸਕਦਾ ਜੀ?
ਕੋਈ ਵੀ ਨਹੀਂ ਕਰ ਸਕਦਾ।
ਕਿਉਂਕਿ ਉਹਦੀ ਪੈਰੋਲ ਦਾ ਵਿਰੋਧ ਕੀਤਾ ਜਾਂਦਾ ਨਾ ਪੰਜਾਬ।
ਸਰ ਜੀ, ਕੋਈ ਨਹੀਂ ਕਰ ਸਕਦਾ। ਪੰਜਾਬ ਕਦੀ ਕਮਜ਼ੋਰ ਨਹੀਂ ਹੋਊਗਾ। ਹਾਂ, ਪੰਜਾਬ ਨੂੰ ਕਮਜ਼ੋਰ ਕਰਨਾ ਇੰਨਾ ਕੋਈ ਸੌਖਾ ਕੰਮ ਨਹੀਂ। ਪੰਜਾਬ ਨੇ ਪਹਿਲਾਂ ਵੀ ਬੜੇ ਮਤਲਬ ਵੱਡੀਆਂ ਕੁਰਬਾਨੀਆਂ ਦਿੱਤੀਆਂ, ਪੰਜਾਬ ਨੇ ਪਹਿਲਾਂ ਵੀ ਬੜੇ ਉੱਚੇ ਥੱਲੇ ਕਈ ਹਾਲਾਤ ਦੇਖੇ ਆ, ਪਰ ਪੰਜਾਬ ਨੂੰ ਕਮਜ਼ੋਰ ਕਰਨਾ ਕਿਸੇ ਦੇ ਵੱਸ ਦੀ ਗੱਲ ਨਹੀਂ।
ਸਰ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਆ ਪਰੋਲ ਦੇ ਉੱਤੇ ਅੰਮ੍ਰਿਤਪਾਲ ਦੀ?
ਕੀ ਸਟੈਂਡ? ਅਸੀਂ ਤਾਂ ਸਟੈਂਡ ਦਿੱਤਾ ਤਾਂ ਹੈ, ਹੋਰ ਕੀ ਦੇਣਾ? ਅਸੀਂ ਤਾਂ ਆਲਰੇਡੀ ਕਹਿ ਰਹੇ ਕਿ ਦੇਖੋ, ਅਸੀਂ ਤਾਂ ਸਿੱਧਾ ਕਹਿ ਰਹੇ ਕਿ ਜਿਹੜੇ ਬੰਦੇ ਅਮਨ ਕਾਨੂੰਨ ਖਰਾਬ ਕਰਨਗੇ ਉਹਨਾਂ ਦੇ ਨਾਲ ਸਾਡੀ ਲੜਾਈ ਹੈ। ਤਾਂ ਕੀ ਹਾਂ।
ਬੈਠੇ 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 ਬੈਠੇ।